ਸਯੁਕਤਕਿਸਤਾਨ ਮੋਰਚੇ ਦੇ ਵੱਲੋਂ ਪੰਜਾਬ ਦੇ ਸਾਰੇ ਟੋਲ ਫ੍ਰੀ ਕਰ ਦਿੱਤੇ ਗਏ ਨੇ ਅਸੀਂ ਸਰਕਾਰ ਨੂੰ ਇਹੀ ਕਹਿੰਦੇ ਆ ਵੀ ਜਿਹੜੀ ਸਾਡੀ ਮੰਗਾਂ ਮੰਨੀ ਹੋਈ ਸੀਗੀਆਂ ਉਹ ਲਾਗੂ ਕਰ ਦੇ ਜੇਕਰ ਨਹੀਂ ਲਾਗੂ ਕਰੂਗੀ ਤਾਂ ਨਾਲ ਸਮਾਂ ਤੋਂ ਹੋਰ ਸੰਘਰਸ਼ ਹੋਰ ਤੇ ਜੀ ਸਰਕਾਰ ਨੂੰ ਪਤਾ ਵੀ ਦੋ ਸਯੁਕਤ ਮੋਰਚੇ ਕੰਮ ਕਰ ਰਹੇ ਨੇ ਸਰਕਾਰ ਨੂੰ ਕਿਤੇ ਨਾ ਕਿਤੇ ਵਹਿਮ ਹੈ ਵੀ ਇਹਨਾਂ ਦੀ ਕਿਤੇ ਆਪਸ 'ਚ ਬਣਦੀ ਨਹੀਂ ਮੈਂ ਇਹਨਾਂ ਨੂੰ ਇੱਕ ਗੱਲ ਦੱਸਣਾ ਚਾਹੁੰਦਾ ਸਾਡੇ ਆਗੂ ਦੇ ਵਿਚਾਰਾਂ ਦਾ ਮਤਭੇਦ ਹੋ ਸਕਦਾ ਪਰ ਕਿਸਾਨੀ ਮੰਗਾਂ ਦੇ ਲਈ ਸਾਰੇ ਇਕੱਠੇ ਲੜ ਰਹੇ ਤੇ ਇਕੱਠੇ ਹੀ ਲੜਦੇ ਰਹਾਂਗੇ ਮੈਨੂੰ ਮੈਨੂੰ ਸਮਝ ਨਹੀਂ ਆਈ ਸਾਡੇ ਆਗੂਆਂ ਦੀ ਇਹਨੇ ਕੀ ਕਰਿਆ ਇਹਨੇ ਉਸੇ ਟਾਈਮ ਉਥੇ ਕਹਿ ਦੇਣਾ ਸੀ ਦੋ ਟੁਕ ਕਹਿ ਦੇਣਾ ਸੀ ਵੀ ਅਸੀਂ ਇਸ ਪ੍ਰਸਤਾਵ ਤੇ ਸਹਿਮਤ ਨਹੀਂ ਹੈ ਹਾਂ ਸਯੁਕਤ ਕਿਸ਼ਤਾਨ ਮੋਰਚੇ ਦੇ ਵੱਲੋਂ ਪੰਜਾਬ ਦੇ ਸਾਰੇ ਟੋਲ ਫ੍ਰੀ ਕਰ ਦਿੱਤੇ ਗਏ ਨੇ ਤਾਂ ਅੱਜ 20 ਤਰੀਕ ਤੋਂ ਲੈ ਕੇ 22 ਤਰੀਕ ਤੱਕ ਸਾਰੇ ਪੰਜਾਬ ਦੇ ਟੋਲ ਫ੍ਰੀ ਕੀਤੇ ਗਏ ਨੇ 22 ਤਰੀਕ ਨੂੰ ਫੇਰ ਮੀਟਿੰਗ ਹੋਊਗੀ ਔਰ ਉਸ ਦੇ ਵਿੱਚ ਜੋ ਫੈਸਲਾ ਹੋਊਗਾ ਉਸ ਤੋਂ ਬਾਅਦ ਦੀ ਅਗਲੀ ਰਣਨੀਤੀ ਤੈਅ ਕੀਤੀ ਜਾਊਗੀ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਇਸ ਲਈ ਅਸੀਂ ਚੰਡੀਗੜ੍ਹ ਪਟਿਆਲਾ ਹਾਈਵੇ ਦੇ ਉੱਤੇ ਮੌਜੂਦ ਹਾਂ ਔਰ ਆਹ ਤਾਂ ਸਾਰੇ ਪੰਜਾਬ ਦੇ ਟੋਲ ਜੋ ਨੇ ਉਹ ਫ੍ਰੀ ਕਰ ਦਿੱਤੇ ਗਏ ਨੇ ਕੋਈ ਵੀ ਹੁਣ ਟੋਲ ਨਹੀਂ ਦੇਣਾ ਪਊਗਾ ਕਿਉਂਕਿ ਖਾਸ ਤੌਰ ਦੇ ਉੱਤੇ ਜਿਹੜੇ ਕਿਸਾਨ ਸ਼ੰਭੂ ਆ ਜਾਂ ਫਿਰ ਖਨੋਰੀ ਬਾਰਡਰ ਦੇ ਉੱਤੇ ਬੈਠੇ ਹੋਏ ਨੇ ਉਹਨਾਂ ਦੀ ਹਮਾਇਤ ਦੇ ਵਿੱਚ ਇਹ ਫੈਸਲਾ ਜੋ ਹੈ ਉਸੇ ਉਤ ਕਿਸਾਨ ਮੋਰਚੇ ਦੇ ਵੱਲੋਂ ਦਿੱਤਾ ਗਿਆ ਜਿਸ ਦੇ ਚਲਦਿਆਂ ਹੋਏ ਉਹਨਾਂ ਦੇ ਵੱਲੋਂ ਪੰਜਾਬ ਦੇ ਸਾਰੇ ਟੋਲ ਜੋ ਨੇ ਉਹ ਫ੍ਰੀ ਕਰ ਦਿੱਤੇ ਗਏ ਨੇ ਤਾਂ ਗੱਡੀਆਂ ਹੁਣ ਬਿਨਾਂ ਇੱਥੇ ਟੋਲ ਟੈਕਸ ਦਿੱਤੇ ਲੰਘਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਹਾਲਾਂਕਿ ਕਿਸਾਨ ਜਦੋਂ ਭਾਰਤ ਬੰਦੀ ਕਾਲ ਕਰਦੇ ਨੇ ਤਾਂ ਇਸੀ ਟੋਲ ਦੇ ਉੱਤੇ ਚੱਕਾ ਜਾਮ ਵੀ ਹੋ ਜਾਂਦਾ ਹੈ ਇਸੀ ਟੋਲ ਦੇ ਉੱਤੇ ਲੋਕ ਪਰੇਸ਼ਾਨ ਵੀ ਹੁੰਦੇ ਨੇ ਪਰ ਅੱਜ ਇਸੀ ਟੋਲ ਦੇ ਉੱਤੇ ਲੋਕ ਹੁਣ ਫ੍ਰੀ ਦੇ ਵਿੱਚੋਂ ਵੀ ਲੰਘਦੇ ਹੋਏ ਨਜ਼ਰ ਆ ਰਹੇ ਨੇ ਇਸੀ ਟੋਲ ਦੇ ਉੱਤੇ ਲੋਕ ਮੁਫਤੇ ਵਿੱਚ ਇੱਥੋਂ ਦੀ ਲੰਘਦੇ ਹੋਏ ਵੀ ਨਜ਼ਰ ਆ ਰਹੇ ਨੇ ਔਰ ਕਿਸਾਨਾਂ ਦਾ ਕਹਿਣਾ ਹੈ ਕਿ ਇਹ ਹਮਾਇਤ ਹੈ ਸਾਡੀ ਖਾਸ ਤੌਰ ਦੇ ਉੱਤੇ ਜਿਹੜੇ ਕਿਸਾਨ ਇਸ ਵੇਲੇ ਸ਼ੰਭੂ ਦੇ ਉੱਤੇ ਬੈਠੇ ਹੋਏ ਨੇ ਜੋ ਖਨੋਰੀ ਦੇ ਉੱਤੇ ਬੈਠੇ ਹੋਏ ਨੇ ਕਿਸਾਨ ਆਗੂ ਮੌਜੂਦ ਨੇ ਗੱਲਬਾਤ ਕਰਦੇ ਆ ਕਿਵੇਂ ਵੇਖਦੇ ਹੋ ਜੀ ਕਾਲ ਸਿੱਖ ਕਿਸਾਨ ਮੋਰਚੇ ਦੇ ਵੱਲੋਂ ਦਿੱਤੀ ਗਈ ਹੈ ਪੰਜਾਬ ਦੇ ਸਾਰੇ ਟੋਲ ਹੁਣ ਫ੍ਰੀ ਕਰ ਦਿੱਤੇ ਗਏ ਨੇ ਬਿਲਕੁਲ ਜੀ ਸਿੰਘਤ ਮੋਰਚੇ ਦੀ ਕੌਲ ਹੈ ਜਿਹੜੀ ਅਜੇ ਇਹ ਜੋ ਸੰਬੂਰ ਤੇ ਖਨੋਰੀ ਬਾਰਡਰ ਤੇ ਧਰਨਾ ਲੱਗ ਰਿਹਾ ਹੈ ਕਿਸਾਨਾਂ ਦਾ ਉਹਨਾਂ ਦੇ ਸਮਰਥਨ ਚ ਹੈ ਜੋ ਸਰਕਾਰ ਉਹਨਾਂ ਨੂੰ ਜ਼ੁਲਮ ਕਰ ਰਹੀ ਹੈ ਅਸੀਂ ਸਰਕਾਰ ਨੂੰ ਇਹੀ ਕਹਿੰਦੇ ਆ ਕਿ ਜਿਹੜੀ ਸਾਡੀ ਮੰਗਾਂ ਮੰਨੀ ਹੋਈ ਸੀਗੀਆਂ ਉਹ ਲਾਗੂ ਕਰ ਦੇ ਜੇਕਰ ਨਹੀਂ ਲਾਗੂ ਕਰੂਗੀ ਤਾਂ ਨਾਲ ਸਮਾਂ ਹੋਰ ਸੰਘਰਸ਼ ਹੋਰ ਤੇਜ਼ ਕੀਤਾ ਜਾਊਗਾ ਹਾਲਾਂਕਿ ਟੋਲ ਫ੍ਰੀ ਕੀਤੇ ਗਏ ਤੁਹਾਡੀ ਕਿ ਹਮਾਇਤ ਹੈ ਇੱਕ ਤਰੀਕੇ ਦੀ ਤੁਸੀਂ ਜੋ ਸ਼ੰਭੂ ਜਾਂ ਖਨੋਰੀ ਦੇ ਉੱਤੇ ਬੈਠੇ ਹੋਏ ਕਿਸਾਨ ਹੈ ਉਹਨਾਂ ਦੇ ਇਹ ਰੋਜ਼ ਦੇ ਵਿੱਚ ਕੀਤੇ ਨੇ ਜਿਹੜਾ ਪ੍ਰਸਤਾਵ ਕੇਂਦਰ ਦੇ ਵਜ਼ੀਰ ਦੇ ਕੇ ਗਏ ਨੇ ਕਿਵੇਂ ਵੇਖਦੇ ਹੋ ਕਹਿੰਦੇ ਪੰਜ ਫਸਲਾਂ ਦੇ ਉੱਤੇ ਐਮ ਐਸ ਪੀ ਲਾ ਦੇ। ਦੇਖੋ ਉਹ ਤਾਂ ਲੌਲੀਪੌਪ ਹੈ ਜੀ ਹੁਣ ਤੱਕ ਤੱਕ ਤੁਸੀਂ ਆਏ ਹੋ 23 ਫਸਲਾਂ ਤੇ ਐਮ ਐਸ ਪੀ ਚੱਲ ਰਹੀ ਹੈ। ਸਰਕਾਰ ਵੱਲੋਂ ਲਾਗੂ ਕਿਸੇ ਤੇ ਨਹੀਂ ਹੈਗੀ ਚੋਨੇ ਤੇ ਕਣਕ ਤੇ ਸੂਰਜਮੁਖੀ ਤੇ ਕਪਾਹ ਤੇ ਕਹਿ ਰਹੇ ਹਾਲੀ ਵੀ ਉਹ ਮੱਕੀ ਤੇ ਕਹਿ ਰਹੇ ਆ ਕਿੱਥੇ ਦੇ ਕਹਿ ਰਹੇ ਨੇ ਉੜਤ ਤੇ ਕਿੱਥੇ ਮਿਲਦੀ ਹੈ ਤੁਸੀਂ ਦਿਖਾਓ। ਹੁਣ ਤੱਕ ਫਸਲਾਂ ਵਿਕੀ ਆਪਣੀ ਸੂਰਜਮੁਖੀ ਵਿਕੀ ਹੈ ਸਾਰੀ ਐਮ ਐਸ ਪੀ ਥੱਲੇ ਵਿਕੀ ਹੈ। ਅਸੀਂ ਵੀ ਤਾਂ ਇਹੀ ਚਾਹ ਰਹੇ ਆਂ ਵੀ ਐਮ ਐਸ ਪੀ ਜਿਹੜੀ ਹੈਗੀ ਸਾਰੀ ਫਸਲਾਂ ਤੇ ਇਹ ਗੋਦੀ মিডিਆ ਨੇ ਇੱਕ ਟਰੋਲ ਕਰ ਰਹੀ ਹੈ ਸਾਨੂੰ ਕਿਸਾਨਾਂ ਨੂੰ ਉਹ ਆਪਣੇ ਬੰਦੇ ਖੜੇ ਕਰ ਦਿੰਦੀ ਹੈ ਭਾਜਪਾ ਵਾਲੇ ਆਰਐਸਐਸ ਵਾਲੇ ਇੱਕ ਬੰਦਾ ਖੜਾ ਕੀ ਇੱਕ ਕਿਸਾਨ ਬਣਾ ਕੇ ਖੜਾ ਦਿੰਦੇ ਨੇ ਨੇੜੇ ਉਹਨੂੰ ਕੁਝ ਪਤਾ ਨਹੀਂ ਲੱਗਦਾ ਬੋਲਦਾ ਉਹ ਕਹਿੰਦੇ ਵੀ ਜੇ ਐਮਐਸਪੀ ਦੇ ਦੀ 70 ਲੱਖ ਕਰੋੜ ਰੁਪਇਆ ਖਰਚਾ ਆ ਜਾਏਗਾ ਉਹ ਉਹਨੇ ਗੱਲ ਪੁੱਛਣਾ ਚਾਹੁੰਦੇ ਆ ਸੀ ਮੈਂ ਉਹਨਾਂ ਨੂੰ ਇੱਕ ਤੁਹਾਡੇ ਨਾਲ ਬੇਨਤੀ ਕਰਦਾ ਜਿਹੜੇ ਬੰਦੇ ਨੂੰ ਸੈਟੀਸਫਾਈ ਨਹੀਂ ਆਇਆ ਕਿਸਾਨਾਂ ਨਾਲ ਸਾਡੇ ਨਾਲ ਟੇਬਲ ਟਾਕ ਜਿੱਥੇ ਮਰਜ਼ੀ ਕਰ ਲੈ ਬੈਠ ਗਏ ਇਹਨਾਂ ਦਾ ਮੰਤਰੀ ਕਰ ਸਕਦਾ ਕੋਈ ਵੀ ਕਰ ਸਕਦਾ ਜੇ ਐਮਐਸਪੀ ਸਾਨੂੰ ਦੇਣਗੇ ਇਸ ਜਨਤਾ ਦਾ ਕੋਈ ਨੁਕਸਾਨ ਨਹੀਂ ਜੇ ਕੋਈ ਕਹੇ ਵੀ ਜਨਤਾ ਦਾ ਨੁਕਸਾਨ ਹੈ ਮੈਂ ਨਹੀਂ ਮੰਨਦਾ ਕਿਉਂਕਿ ਜੇ ਸਾਨੂੰ 12 ਰੁਪਏ ਐਮਐਸਪੀ ਮਿਲ ਰਹੀ ਹੈ ਮੰਨ ਲਓ ਕਿਸੇ ਚੀਜ਼ ਦੀ ਜੇ ਸਾਨੂੰ 12 ਰੁਪਏ ਐਮਐਸਪੀ ਮਿਲ ਰਹੀ ਹੈ ਕਿਸੇ ਚੀਜ਼ ਦੀ ਮੰਨ ਲਓ ਉਹ ਤੁਹਾਨੂੰ ਪਤਾ ਹੋਊਗਾ ਵੀ ਮੈਨੂੰ 12 ਰੁਪਏ ਅਸੀਂ ਸਰਕਾਰ ਨੇ ਖਰੀਦੀ ਹੈ ਸਰਕਾਰ ਅੱਗੇ 14 ਵੇਚ ਰਹੀ ਹੈ ਤੇ ਉਹੀ ਕਾਰਪੋਰੇਟ ਕਰਾਣੇ ਸਾਡੇ ਤੋਂ ਐਮਐਸਪੀ ਸਾਡੀ 12 ਰੁਪਏ ਸਾਡੇ ਤੋਂ ਮੰਨ ਲਓ ਕਿਸੇ ਦੀ 12 ਰੁਪਏ ਕਿਸੇ ਚੀਜ਼ ਦੀ ਉਹ ਸਾਡੇ 6 ਰੁਪਏ ਨੂੰ ਖਰੀਦ ਕੇ ਅੱਗੇ 40 ਰੁਪਏ ਵੇਚ ਰਹੇ ਆ ਹੁਣ ਤੁਸੀਂ ਪਾਣੀ ਦੀ ਬੋਤਲ ਲਾ ਲਓ ਜੇਕਰ ਕਾਰਪੋਰੇਟ ਕਰਾਣੇ ਨੂੰ ਆਪਣੀ ਚੀਜ਼ ਆਪਣਾ rate ਤੈਅ ਕਰਕੇ ਵੇਚਣ ਦਾ ਅਧਿਕਾਰ ਹੈ ਤਾਂ ਕਿਸਾਨਾਂ ਨੂੰ ਵੀ ਆਪਣੀ ਫਸਲ ਦਾ rate ਤੈਅ ਕਰਕੇ ਵੇਚਣ ਦਾ ਅਧਿਕਾਰ ਹੈ ਇਸ ਕਰਕੇ ਜੀ ਐਮ ਐਸ ਪੀ ਦੀ ਮੰਗ ਕਰ ਰਹੇ ਆ ਵੀ ਸਾਰੇ ਫਸਲ ਹੋਵੇ ਤੇ ਇੱਕ ਜਿਹੜੇ ਕਿਸਾਨ ਉਹਨਾਂ ਨੇ ਕੰਟਰੋਲ ਹੋਰ ਕਰ ਰਹੇ ਨੇ ਕਿ ਇਹ ਜੈਗਵਾਰ ਤੇ ਬੜੀ-ਬੜੀ ਗੱਡੀਆਂ ਤੇ ਆਂਦੇ ਨੇ ਮੈਂ ਤੁਹਾਨੂੰ ਦੱਸਦਾ ਬੜੀ ਗੱਡੀਆਂ ਤੇ ਆਣਾ ਸਾਡਾ ਰਾਜ ਇਹੀ ਹੈ ਕਿਉਂਕਿ ਸਾਡ ਅਸੀਂ ਲੜ ਕੇ ਆਪਣੇ ਲੜ ਕੇ ਅਸੀਂ ਆਪਣੇ ਹੱਕ ਲੈ ਰਹੇ ਆਂ ਲੜ ਕੇ ਅਸੀਂ ਆਪਣੇ ਹੱਕ ਲੈ ਰਹੇ ਆਂ ਕਿਉਂਕਿ ਸਾਡੇ ਐਮ ਐਸ ਪੀ ਆ ਸਾਡੇ ਫਸਲਾਂ ਹੋਰੀ ਅਸੀਂ ਮਿਹਨਤ ਕਰਦੇ ਆਂ ਤੇ ਉਹ ਸਾਨੂੰ ਕਹਿੰਦੇ ਆ ਨਾ ਕਿ ਉਹ ਕਹਿੰਦੇ ਕਿ ਸਾਨੂੰ ਤੁਸੀਂ ਕਿਵੇਂ ਵੱਡੇ ਵੱਡੇ ਟਰੈਕਟਰ ਲੈ ਰਹੇ ਹੋ ਮੈਂ ਤੁਹਾਨੂੰ ਤੁਹਾਡੇ ਮਾਦੀਆਂ ਨੂੰ ਦੱਸਣਾ ਚਾਹੁੰਦਾ ਕਿ ਅਸੀਂ ਮਿਹਨਤ ਕਰਦੇ ਹਾਂ ਸਾਡੇ ਪਰਿਵਾਰ ਚੋਂ ਜੇ ਕਿਸਾਨ ਪਰਿਵਾਰ ਚੋਂ ਹਰ ਇੱਕ ਬੇਟਾ ਕੋਈ ਫੌਜ ਚ ਹੈ ਕੋਈ ਪੁਲਿਸ ਚ ਭਰਤੀ ਹੈ ਹਾ ਕੋਈ ਪ੍ਰਾਈਵੇਟ ਜੌਬ ਕਰ ਰਿਹਾ ਅਸੀਂ ਸਾਰੇ ਮਿਹਨਤ ਕਰਦੇ ਹਾਂ ਦਿਨ ਰਾਤ ਤੇ ਅਸੀਂ ਇੱਕ ਇੱਕ ਕਿੱਲੇ ਚੋਂ ਤਿੰਨ ਤਿੰਨ ਫਸਲਾਂ ਕੱਢ ਰਹੇ ਹਾਂ ਜੇ ਤੁਹਾਨੂੰ ਤਿੰਨੇ ਫਸਲਾਂ ਤੇ ਐਮਐਸਪੀ ਮਿਲੇ ਤਾਂ ਸਾਡਾ ਖੁਸ਼ਹਾਲ ਹੋਰ ਖੁਸ਼ਹਾਲ ਹੋ ਜਾਊਗਾ ਹੁਣ ਐਮਐਸਪੀ ਨਾ ਮਿਲਣ ਕਰਕੇ ਵਿਆਹ ਯੂਪੀ ਜਿਹੜੇ ਹੋਰ ਸਟੇਟ ਹੈ ਪੰਜਾਬ ਹਰਿਆਣਾ ਤੋਂ ਉਹ ਗਰੀਬੀ ਦੀ ਰੇਖਾ ਟੋੜ ਰਹੇ ਆ ਜੇ ਤੋਂ ਸਾਰੇ ਖੁਸ਼ਹਾਲ ਹੋ ਜਾਣਗੇ ਜਿਹੜੇ ਪ੍ਰਸਤਾਵ ਦਿੱਤਾ ਗਿਆ ਸੀ ਤਾਂ ਕੀ ਲੱਗਦਾ ਕਿ ਇਹ ਜਿਹੜੀ ਬੈਠਕ ਹੋਈ ਸੀ ਇਹਨਾਂ ਨੂੰ ਉੱਥੇ ਹੀ ਰੱਦ ਕਰ ਦੇਣਾ ਚਾਹੀਦਾ ਸੀ ਇਹਨਾਂ ਨੇ ਇਹ ਕਿਉਂ ਕਿਹਾ ਕਿ ਅਸੀਂ ਆ ਕੇ ਸਲਾਹ ਕਰਾਂਗੇ ਮਾਇਰਾ ਤੋਂ ਲਵਾਂਗੇ ਕਿਉਂਕਿ ਇੰਨਾ ਤਾਂ ਕਿਸਾਨ ਤੁਸੀਂ ਜੇ ਹੋ ਤੁਸੀਂ ਵੀ ਸਮਝਦੇ ਹੋ ਕਿ ਲੌਲੀਪੌਪ ਹੈ ਤੁਸੀਂ ਕਹਿ ਦਿੱਤਾ ਇਹਨਾਂ ਨੂੰ ਕਿਉਂ ਨਹੀਂ ਉੱਥੇ ਸਮਝ ਆਇਆ ਦੇਖੋ ਇਹ ਮੈਨੂੰ ਸਮਝ ਨਹੀਂ ਆਈ ਸਾਡੇ ਆਗੂਆਂ ਦੀ ਇਹਨਾਂ ਨੇ ਕੀ ਕਰਿਆ ਇਹਨਾਂ ਨੇ ਉਸੇ ਟਾਈਮ ਉੱਥੇ ਕਹਿ ਦੇਣਾ ਸੀ ਦੋ ਟੁਕ ਕਹਿ ਦੇਣਾ ਸੀ ਵੀ ਅਸੀਂ ਇਸ ਪ੍ਰਸਤਾਵ ਤੇ ਸਹਿਮਤ ਨਹੀਂ ਹਾਂਗੇ ਹਾਂਕਿ ਕੇਂਦਰ ਦੇ ਮੰਤਰੀ ਨੇ ਆ ਕੇ ਕਿਹਾ ਕਿ ਇਹ ਬੜਾ ਇਨੋਵੇਟਿਵ ਕਹਿੰਦੇ ਇੱਕ ਆਈਡੀਆ ਔਰ ਕਹਿੰਦੇ ਕਿ ਇਹਨਾਂ ਦੇ ਹੀ ਕਹਿਣ ਦੇ ਉੱਤੇ ਕ੍ਰੌਪ ਡਿਵਰਸੀਫਿਕੇਸ਼ਨ ਦੀ ਗੱਲ ਕਰਦੇ ਸੀ ਐਮਐਸਪੀ ਦੀ ਗੱਲ ਕਰਦੇ ਸੀ ਕਹਿੰਦੇ ਇਹਨਾਂ ਦੇ ਕਹਿਣ ਦੇ ਉੱਤੇ ਅਸੀਂ ਕਹਿੰਦੇ ਇਹ ਉਪਜ ਕੱਢੀ ਇਹ ਪ੍ਰਸਤਾਵ ਦੀ ਨਹੀਂ ਜੀ ਨਹੀਂ ਸਰਕਾਰ ਲਜਾਣਾ ਚਾਹੁੰਦੀ ਹੈ ਸਰਕਾਰ ਨੂੰ ਪਤਾ ਵੀ ਦੋ ਸੰਯੁਕਤ ਮੋਰਚੇ ਕੰਮ ਕਰ ਰਹੇ ਨੇ ਸਰਕਾਰ ਨੂੰ ਕਿਤੇ ਨਾ ਕਿਤੇ ਬਹਿਮ ਹੈ ਵੀ ਇਹਨਾਂ ਦੀ ਕਿਤੇ ਆਫਿਸ 'ਚ ਬਣਦੀ ਨਹੀਂ ਮੈਂ ਉਹਨਾਂ ਨੂੰ ਇੱਕ ਗੱਲ ਦਰਸਾਣਾ ਚਾਹੁੰਦਾ ਸਾਡੇ ਆਗੂ ਦੇ ਵਿਚਾਰਾਂ ਦਾ ਮਤਭੇਦ ਹੋ ਸਕਦਾ ਪਰ ਕਿਸਾਨੀ ਮੰਗਾਂ ਦੇ ਲਈ ਸਾਰੇ ਇਕੱਠੇ ਲੜ ਰਹੇ ਤੇ ਇਕੱਠੇ ਹੀ ਲੜਦੇ ਰਹਾਂਗੇ ਤੇ ਜਦੋਂ ਦੋ ਭਰਾਵ ਤਾ ਦੋਪਰਾ ਇਕੱਠੇ ਹੁੰਦੇ ਆ ਅਸੀਂ ਜੇ ਸਰਕਾਰ ਚੜਕੀ ਆਉਗੀ ਅਸੀਂ ਅੱਗੇ ਹੋ ਕੇ ਲੜਾਂਗੇ ਸ='%s' ਮੋਰਚੇ ਵੱਲੋਂ ਔਰ ਜਿਸ ਤਿਕਾ ਤੁਸੀਂ ਤਾਂ ਅੱਜ ਇੱਕ ਕਾਲ ਦੇ ਦਿੱਤੀ ਹੈ ਔਰ ਤੁਸੀਂ ਹੁਣ ਡੱਟ ਵੀ ਗਏ ਹੋ ਆ ਕੇ ਟੋਲ ਤੁਸੀਂ ਸਾਰੇ ਫ੍ਰੀ ਕਰਵਾ ਦਿੱਤੇ ਨੇ ਕੱਲ ਦੀ ਕਾਲ ਦਿੱਤੀ ਉਹਨਾਂ ਨੇ ਬਾਰਡਰ ਟੱਪਣ ਦੀ ਤਾਂ ਹਮਾਇਤ ਕਰੋਂਗੇ ਬਿਲਕੁਲ ਜਿਵੇਂ ਸ='%s' ਮੋਰਚਾ ਕਹੂਗਾ ਜੀ ਅਸੀਂ ਸ='%s' ਮੋਰਚੇ ਦੇ ਅਧੀਨ ਕੰਮ ਕਰ ਰਹੇ ਆ ਸਾਡੀ ਜਥੇਬੰਦੀਆਂ ਜੋ ਸ='%s' ਮੋਰਚਾ ਫੈਸਲਾ ਕਰੂਗਾ ਜੇ ਸ='%s' ਮੋਰਚੇ ਨੇ ਕਹਿਤਾ ਵੀ ਉਹਨਾਂ ਦੀ ਹਮਾਇਤ ਚ ਜੇ ਜੇ ਉਹਨਾਂ ਦੀ ਹਮਾਇਤ ਅਸੀਂ ਉੱਥੇ ਜਾਣਾ ਸੰਭੂ ਜਾਣਾ ਖਨੌਰੀ ਜਾਣਾ ਅਸੀਂ ਉੱਥੇ ਵੀ ਜਾਵਾਂਗੇ ਜਿਵੇਂ ਸ='%s' ਮੋਰਚਾ ਫੈਸਲਾ ਕਰੂਗਾ ਸ='%s' ਮੋਰਚੇ ਦੇ ਫੈਸਲੇ ਫੁੱਲ ਜੜਾਵਾਂਗੇ ਅਸੀਂ ਕੀ ਲੱਗਦਾ ਕਿਉਂਕਿ ਬਹੁਤ ਸਾਰੇ ਇਹ ਵੀ ਕਹਿ ਰਹੇ ਨੇ ਕਿ ਨੁਕਸਾਨ ਨਾ ਹੋ ਜੇ ਕਿਉਂਕਿ ਨੌਜਵਾਨ ਤਾਂ ਤੱਤੇ ਹੁੰਦੇ ਨੇ ਕਹਿੰਦੇ ਉਧਰੋਂ ਤਿਆਰੀਆਂ ਉਹਨਾਂ ਦੀਆਂ ਵੀ ਬਹੁਤ ਜ਼ਿਆਦਾ ਨੇ ਪਿਛਲੀ ਵਾਰ ਵੀ ਦੇਖਿਆ 13 ਤਰੀਕ ਨੂੰ 300 ਤੋਂ ਵੱਧ ਮੁੰਡਾ ਜ਼ਖਮੀ ਹੋ ਗਿਆ ਤਾਂ ਇਹ ਕੰਮ ਕਿਸੇ ਦੁਬਾਰਾ ਨਾ ਹੋ ਜੇ ਦੇਖੋ ਅਸੀਂ ਆਪ ਜਾਣੇ ਆ ਉੱਥੇ ਜਿਹੜਾ ਕੱਲ ਦਾ ਦਿਨ ਹੈ ਬਹੁਤ ਹੀ ਹੋਸ਼ ਅਤੇ ਸੰਜਮ ਨਾਲ ਕੰਮ ਲੈਣ ਦਾ ਹੈ ਕਿਉਂਕ ਤੇ ਜਿਹੜੇ ਸਾਡੇ ਆਗੂ ਨੇ ਉਹਨਾਂ ਨੂੰ ਚਾਹੀਦਾ ਅੱਗੇ ਹੋ ਕੇ ਅਗਵਾਈ ਕਰਨ ਤਾਂ ਜੋ ਨੁਕਸਾਨ ਦੋਨੇ ਧਿਰਾਂ ਦਾ ਹੋਵੇਗਾ ਤਾਂ ਸਾਡਾ ਹੀ ਹੋਵੇਗਾ ਉੱਧਰ ਜਵਾਨ ਹੈ ਇੱਧਰ ਕਿਸਾਨ ਹੈ ਉਹ ਵੀ ਸਾਡੇ ਭਰਾ ਨੇ ਅਸੀਂ ਨਹੀਂ ਚਾਹੁੰਦੇ ਵੀ ਸਾਡਾ ਨੁਕਸਾਨ ਹੋਵੇ ਕਿਉਂਕਿ ਜੇ ਜਵਾਨ ਦਾ ਨੁਕਸਾਨ ਹੋਇਆ ਤਾਂ ਵੀ ਸਾਡੇ ਭਰਾ ਨੇ ਸਾਡਾ ਹੋਇਆ ਤਾਂ ਵੀ ਅਸੀਂ ਚਾਹੁੰਦੇ ਹਾਂ ਕਿ ਕੋਈ ਇਹ ਜਹਰਾ ਰਸਤਾ ਨਿਕਲੇ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕੋਰਟ ਨੇ ਵੀ ਕਹਿਤਾ ਅਸੀਂ ਹਰਿਆਣਾ ਤੇ ਜਾਣਾ ਨਹੀਂ ਉਹ ਜਾਣਾ ਚਾਹੁੰਦੇ ਆ ਦਿੱਲੀ ਕਿਸਾਨ ਤੁਸੀਂ ਬੈਰੀਕੇਡ ਹਟਾਓ ਉਹਨਾਂ ਨੂੰ ਦਿੱਲੀ ਜਾਣ ਦੇਓ ਬੈਠਣ ਦਿਓ ਆਪਣੀ ਮੰਗਾਂ ਵਾਸਤੇ ਜਿੰਨੀ ਦੇਰ ਬੈਠਦੇ ਆ ਤੁਸੀਂ ਆਪਣਾ ਜਾਣ ਦਿਓ ਉਹਨਾਂ ਨੂੰ ਇਹ ਸਰਕਾਰ ਦੀ ਗ ਉਹ ਦੋਲਣ ਨੂੰ ਖਰਾਬ ਕਰਨਾ ਚਾਹੁੰਦੀ ਹੈ ਤੇ ਮਰਵਾਉਣਾ ਚਾਹੁੰਦੀ ਹੈ ਜਵਾਨ ਤੇ ਕਿਸਾਨ ਨੂੰ ਇਹ ਸਾਰਾ ਤਰਤੰਤਰ ਜਿਹੜਾ ਰਚਿਆ ਹੋਇਆ ਸਰਕਾਰ ਨੇ ਰਚਿਆ ਹੋਇਆ ਹੈ ਤਾਂ ਬਿਲਕੁਲ ਆ ਤਸਵੀਰ ਤੁਹਾਨੂੰ ਅੱਜ ਦਿਖਾ ਰਹੇ ਹਾਂ ਅਸੀਂ ਟੋਲ ਫ੍ਰੀ ਕਰ ਦਿੱਤੇ ਗਏ ਨੇ ਪਟਿਆਲਾ ਚੰਡੀਗੜ੍ਹ ਹਾਈਵੇ ਦੀਆਂ ਤਸਵੀਰਾਂ ਨੇ ਟੋਲ ਅੱਜ ਬਿਲਕੁਲ ਮੁਫਤ ਨੇ ਔਰ ਇਹ ਹੀ ਗੱਲ ਕਹਿ ਰਹੇ ਨੇ ਕਿ ਭਾਵੇਂ ਵੱਖਰੇਵੇਂ ਜ਼ਰੂਰ ਆਪਸ ਦੇ ਵਿੱਚ ਹੋਣਗੇ ਪਰ ਜਦੋਂ ਮੰਗਾ ਦੀ ਗੱਲ ਆਉਂਦੀ ਹੈ ਤਾਂ ਉਦੋਂ ਇਕੱਠਿਆਂ ਹੀ ਸਾਡੇ ਵੱਲੋਂ ਜਿਹੜੀ ਹੈ ਉਹ ਇਹ ਲੜਾਈ ਲੜੀ ਜਾਊਗੀ ਜੋ ਐਮਐਸਪੀ ਦਾ ਜ਼ਿਕਰ ਹੈ ਉਹ ਇਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਰੀ ਫਸਲਾਂ ਦੇ ਉੱਤੇ ਐਮਐਸ ਇਦਾਂ ਨਾ ਹੋਵੇ ਕਿ ਪੰਜ ਫਸਲਾਂ ਦੇ ਉੱਤੇ ਐਮਐਸਬੀ ਦੇ ਕੇ ਲਾਲੀਪਾਪ ਕਹਿੰਦੇ ਕੇਂਦਰੀ ਸਰਕਾਰ ਕਿਸਾਨਾਂ ਨੂੰ ਹੱਥ ਦੇ ਵਿੱਚ ਦੇਣਾ ਚਾਹੁੰਦੀ ਹੈ ਕੈਮਰਾ ਪਰਸਨ ਜਸ਼ਨ ਦੇ ਨਾਲ ਗਗਨਦੀਪ ਸਿੰਘ ਪ੍ਰੋ ਪੰਜਾਬ ਟੀਵੀ